ਸੰਗਤਾਂ ਨੂੰ ਇੱਕ ਬੇਨਤੀ ਕੀਤੀ ਗਈ ਆ ਕਿ ਜਿਹੜੀ 9 ਅਗਸਤ ਨੂੰ ਬਾਬਾ ਬਕਾਲਾ ਸਾਹਿਬ ਵਿਖੇ ਕਾਨਫਰੰਸ ਹੋ ਰਹੀ ਆ, ਉਹਦੇ 'ਚ ਵੀ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਹਾਜ਼ਰੀ ਭਰੋ।
ਜੋ ਪੰਜਾਬ ਦੇ ਵਿੱਚ ਮੌਜੂਦਾ ਹਾਲਾਤ ਨੇ, ਜੋ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ, ਸੰਗਤਾਂ ਨੂੰ ਵੱਧ ਤੋਂ ਵੱਧ ਅਵੇਅਰ ਕੀਤਾ ਜਾਵੇ।
ਆਪ ਸਾਧ ਸੰਗਤ ਦੇ ਸਹਿਯੋਗ ਸਦਕਾ, ਨੌਜਵਾਨਾਂ ਦੇ ਜੋਸ਼ ਸਦਕਾ ਫਤਿਹਗੜ੍ਹ ਚੂੜੀਆਂ ਦੀ ਪੂਰੀ ਟੀਮ ਜਿਹੜੀ ਦਿਨ ਰਾਤ ਲੱਗੀ ਏ, ਇਹ ਸਾਰਾ ਕ੍ਰੈਡਿਟ ਉਹਨਾਂ ਨੂੰ ਜਾਂਦਾ ਏ ਕਿ ਵੱਡੇ ਤੋਂ ਵੱਡੇ ਕਾਰਜ ਵੀ ਸਾਧ ਸੰਗਤ ਦੇ ਸਹਿਯੋਗ ਸਦਕਾ ਪੂਰੇ ਪੰਜਾਬ ਨੂੰ ਇੱਕ ਫਿਰ ਤੋਂ ਸੋਨੇ ਦੀ ਚਿੜੀ ਬਣਾ ਸਕਦੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਇੱਥੇ ਰਾਜਪਾਲ ਦੇ ਸਕਦੇ ਨੇ।
ਉਹ ਸਾਡੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਅੱਗੇ ਲਈ ਕੋਈ ਆਪਾਂ ਰੂਪਰੇਖਾ ਤੈਅ ਕਰ ਸਕੀਏ।
ਇਹ ਆਪ ਜੀ ਨੇ ਸਬੂਤ ਦੇ ਦਿੱਤਾ ਏ ਕਿ ਖਾਲਸਾ ਫੌਜ ਕਦੇ ਡਰਨ ਵਾਲੀ ਨਹੀਂ।
ਜੋ ਬੰਦੀ ਸਿੰਘ ਲੰਮੇ ਸਮੇਂ ਤੋਂ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਨੇ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਤੇ ਨਜਾਇਜ਼ NSA ਲਗਾਈ ਗਈ ਹੈ ਤੀਸਰੀ ਵਾਰ, ਉਹਨਾਂ ਬਾਰੇ ਸੰਗਤਾਂ ਨੂੰ ਇੱਕ ਜਥੇਬੰਦਕ ਤਰੀਕੇ ਨਾਲ ਕਾਫਲੇ ਦੇ ਰੂਪ ਵਿੱਚ ਇਕੱਠਿਆਂ ਕਰਕੇ ਸਰਕਾਰ ਦੇ ਵਿਰੋਧ ਦੇ ਵਿੱਚ ਇਹ ਚੀਜ਼ ਜਿਹੜੀ ਦਰਸਾਈ ਜਾਵੇ ਕਿ ਹਜ਼ਾਰਾਂ ਲੱਖਾਂ ਹੀ ਲੋਕ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦੇ ਨਾਲ ਨੇ।
ਜਿਹੜਾ ਵੀ ਕੋਈ ਆਗੂ ਸਾਡੀ ਕੌਮ ਨੂੰ ਲੀਡਰਲੈਸ ਰੱਖਣਾ ਚਾਹ ਰਹੀਆਂ ਸਰਕਾਰਾਂ, ਤੇ ਜਿਹੜਾ ਵੀ ਕੋਈ ਸਾਡੀ ਕੌਮ ਦੀ ਹੱਕ ਸੱਚ ਦੀ ਗੱਲ ਕਰਦਾ ਤੇ ਉਹਨੂੰ ਜੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦੇ ਮਨਾਂ 'ਚ ਉਹਦੇ ਪ੍ਰਤੀ ਨਫ਼ਰਤ ਪੈਦਾ ਕਰਨ ਵਾਸਤੇ ਸਾਰਾ ਕੁਝ ਪ੍ਰਾਪੇਗੈਂਡਾ ਕੀਤਾ ਜਾ ਰਿਹਾ ਹੈ।
ਸੰਗਤਾਂ ਨੂੰ ਇਹ ਦੱਸਾਂਗੇ ਕਿ ਤੁਸੀਂ ਇੱਕ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਬੰਦ ਕੀਤਾ ਤੇ ਹਜ਼ਾਰਾਂ ਹੀ ਅੰਮ੍ਰਿਤਪਾਲ ਸਿੰਘ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਫਿਰ ਜੈਕਾਰੇ ਹੋਏ।
ਅੰਮ੍ਰਿਤਪਾਲ ਦੇ ਬਾਹਰ ਆਉਣ ਨਾਲ ਜਾਂ ਉਹਨਾਂ ਦੀ ਜਿਹੜੀ ਕੱਦ ਬਹੁਤ ਬਹੁਤ ਉੱਚਾ ਹੋ ਰਿਹਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਿਆ ਜਾ ਸਕੇ।
ਬਾਬਾ ਜੀ, ਅੱਜ ਦੀ ਇਸ ਮੀਟਿੰਗ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ GURDASPUR ਜ਼ਿਲ੍ਹੇ ਦੀ ਪੂਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਖਾਸ ਕਰਕੇ ਜਗਰਾਜ ਸਿੰਘ ਜੀ ਹੁਣਾਂ ਦਾ, ਇਹਨਾਂ ਦੀ ਟੀਮ ਦਾ, ਕਿ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸੰਗਤਾਂ ਨੂੰ ਇਕੱਠੇ ਕਰਕੇ ਸਾਨੂੰ ਦਰਸ਼ਨ ਕਰਾਏ ਆ ਸੰਗਤਾਂ ਦੇ। ਤੇ ਅਸੀਂ ਸੰਗਤਾਂ ਨੇ ਮਤਲਬ ਬਹੁਤ ਵੱਡਾ ਉਤਸ਼ਾਹ ਵਾ ਉਹਨਾਂ ਦਾ ਤੇ ਅਕਾਲੀ ਦਲ ਵਾਰਸ ਪੰਜਾਬ ਨਾਲ ਜੁੜਨ ਦਾ, ਤੇ ਅਸੀਂ ਇਸ ਕਰਕੇ ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਇਹਨਾਂ ਦੀ ਟੀਮ ਦਾ ਵੀ ਕਰਦੇ ਹਾਂ। ਤੇ ਸੰਗਤਾਂ ਨੂੰ ਇੱਕ ਬੇਨਤੀ ਕੀਤੀ ਗਈ ਆ ਕਿ ਜਿਹੜੀ 9 ਅਗਸਤ ਨੂੰ ਬਾਬਾ ਬਕਾਲਾ ਸਾਹਿਬ ਵਿਖੇ ਕਾਨਫਰੰਸ ਹੋ ਰਹੀ ਆ, ਉਹਦੇ 'ਚ ਵੀ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਹਾਜ਼ਰੀ ਭਰੋ ਤੇ ਜੋ ਸਾਡੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਅੱਗੇ ਲਈ ਕੋਈ ਆਪਾਂ ਰੂਪਰੇਖਾ ਤੈਅ ਕਰ ਸਕੀਏ।
ਕੋਈ ਕਿਰਦਾਰ ਕੁਸ਼ੀ ਜਿਹੜੀ ਅੰਮ੍ਰਿਤਪਾਲ ਜੀ ਦੀ ਕਦੋਂ ਤੱਕ ਹੁੰਦੀ ਰਹੇਗੀ?
ਜੀ।
ਮੇਰਾ ਖਿਆਲ ਹੈ ਜੀ, ਇਹ ਤੇ ਤੁਸੀਂ ਦੇਖ ਹੀ ਰਹੇ ਜੋ ਕਿ ਜਿਹੜਾ ਵੀ ਕੋਈ ਆਗੂ ਸਾਡੀ ਕੌਮ ਨੂੰ ਲੀਡਰਲੈਸ ਰੱਖਣਾ ਚਾਹ ਰਹੀਆਂ ਸਰਕਾਰਾਂ, ਤੇ ਜਿਹੜਾ ਵੀ ਕੋਈ ਸਾਡੀ ਕੌਮ ਦੀ ਹੱਕ ਸੱਚ ਦੀ ਗੱਲ ਕਰਦਾ ਤੇ ਉਹਨੂੰ ਜੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦੇ ਮਨਾਂ 'ਚ ਉਹਦੇ ਪ੍ਰਤੀ ਨਫ਼ਰਤ ਪੈਦਾ ਕਰਨ ਵਾਸਤੇ ਸਾਰਾ ਕੁਝ ਪ੍ਰਾਪੇਗੰਡਾ ਕੀਤਾ ਜਾ ਰਿਹਾ ਹੈ। ਪਰ ਇਹ ਪ੍ਰਾਪੇਗੰਡਾ ਮੇਰਾ ਖਿਆਲ ਹੈ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਇਹ ਆਪਣੇ ਆਪ ਹੀ ਟੁੱਟ ਜਾਂਦਾ। ਜਦੋਂ ਪਹਿਲਾਂ ਵੀ ਜਦੋਂ ਉਹਨਾਂ ਦੀ ਗ੍ਰਿਫਤਾਰੀ ਦਾ ਸਮਾਂ ਸੀ, ਉਦੋਂ ਵੀ ਬੜੀ ਰੌਲੀ ਪਾਈ ਗਈ, ਬਹੁਤ ਕੁਝ ਦਿਨ ਰਾਤ ਤੇ ਚੈਨਲਾਂ ਤੇ ਉਹ ਕੁਝ ਚੱਲਦਾ ਰਿਹਾ। ਪਰ ਉਦੋਂ ਬਾਅਦ ਚ ਵੀ ਸੰਗਤਾਂ ਨੇ ਜਿਹੜਾ 2024 ਚ ਇੱਕ ਬਹੁਤ ਵੱਡੀ ਤਾਦਾਦ ਜਿਤਾ ਕੇ ਉਹਨਾਂ ਸਾਰਿਆਂ ਦੇ ਮੂੰਹ ਬੰਦ ਕੀਤੇ ਸੀ। ਉਦੋਂ ਬਾਅਦ ਚ ਵੀ ਹੁਣ ਇਹਨਾਂ ਨੂੰ ਇਹ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਵੀ ਡਰ ਪਿਆ ਹੋਇਆ ਕਿ ਅੰਮ੍ਰਿਤਪਾਲ ਦੇ ਬਾਹਰ ਆਉਣ ਨਾਲ ਜਾਂ ਉਹਨਾਂ ਦੀ ਜਿਹੜੀ ਕੱਦ ਬਹੁਤ ਬਹੁਤ ਉੱਚਾ ਹੋ ਰਿਹਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਿਆ ਜਾ ਸਕੇ। ਪਰ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਤੁਸੀਂ ਦੇਖੋ ਕਿ ਪਰਸੋਂ ਉਹ ਭਗਵੰਤ ਸਿੰਘ ਬਾਜੇਕੇ ਜਿਹੜਾ ਪ੍ਰਧਾਨ ਮੰਤਰੀ ਉਹ ਆਇਆ ਤੇ ਉਹ ਜੋ ਇਲਜ਼ਾਮ ਇਹਨਾਂ ਤੇ ਉਹ ਝੂਠੇ ਸੱਚੇ ਉਹਨਾਂ ਵੱਲੋਂ ਹੀ, ਭਗਵੰਤ ਸਿੰਘ ਵੱਲੋਂ ਹੀ ਕਿਹਾ ਜਾ ਰਿਹਾ ਸੀ ਕਿ ਉਹ ਕਹਿ ਰਿਹਾ ਜੀ ਉਹ ਇਦਾਂ ਨਸ਼ੇ ਕਰ ਰਿਹਾ ਜੀ, ਉਹ ਕਰ ਰਿਹਾ। ਉਹਨੇ ਸਾਰਾ ਕੁਛ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਉਹਨਾਂ ਨੇ ਸੱਚ ਇੱਕਦਮ ਪ੍ਰਗਟ ਕਰਤਾ। ਤੇ ਮੇਰਾ ਖਿਆਲ ਹੈ ਕਿ ਹੁਣ ਇਹ ਜਿਹੜੀਆਂ ਧਿਰਾਂ ਇਲਜ਼ਾਮ ਲਾਉਣ ਵਾਲੀਆਂ, ਜਿਹੜੀਆਂ ਪ੍ਰਾਪੇਗੰਡਾ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹਦੇ ਨਾਲ ਕੁਝ ਨਹੀਂ ਹੋਣਾ। ਤੁਸੀਂ ਜੇ ਕੁਝ ਕਰਨਾ ਤੇ ਪੰਜਾਬ ਦੇ ਲੋਕਾਂ ਲਈ ਕਰੋ, ਪੰਜਾਬ ਦੀ ਕੋਈ ਜਿਹੜੀ ਮਸਲਾ ਕੋਈ ਹੱਲ ਕਰਾਓ, ਕੋਈ ਨੌਜਵਾਨੀ ਨਸ਼ਿਆਂ ਜਾ ਰਹੀ ਉਹਦੇ ਵਾਸਤੇ ਕੋਈ ਆਪਣਾ ਕੋਈ ਲਹਿਰ ਖੜੀ ਕਰੋ, ਨਾ ਕਿ ਅੰਮ੍ਰਿਤਪਾਲ ਨੂੰ ਭੰਡ ਭੰਡ ਕੇ ਤੁਹਾਡੀ ਰਾਜਨੀਤੀ ਜ਼ਿਆਦਾ ਦਿਨ ਨਹੀਂ ਚੱਲਣੀ।
ਐਸਪੀ ਹਰਪਾਲ ਸਿੰਘ ਨੇ ਮਾਤਾ ਦੀ ਥੋੜੀ ਜਿਹੀ ਜਿਹੜੀ ਆ ਗਲਤ ਸ਼ਬਦਾਵਲੀ ਵਰਤੀ, ਉਹਦੇ ਬਾਰੇ ਕੋਈ ਜਵਾਬ ਦੇਣਾ ਚਾਹੋਗੇ?
ਮੇਰਾ ਖਿਆਲ ਹੈ ਕਿ ਜੀ ਬੜੀ ਸ਼ਰਮਨਾਕ ਇਹ ਘਟਨਾ ਵਾ ਕਿ ਜਿਹੜੇ ਉਹ ਬਹੁਤ ਚਿਰਾਂ ਬਾਅਦ ਉਹਨਾਂ ਨੂੰ ਪੇਸ਼ੀ ਤੇ ਲਿਆਂਦਾ ਗਿਆ, ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਸੋਚਿਆ ਸੀ ਕਿ ਸ਼ਾਇਦ ਅਸੀਂ ਉਹਨਾਂ ਨੂੰ ਖੁੱਲੀ ਮੁਲਾਕਾਤ ਕਰ ਸਕਦੇ ਹਾਂ, ਮਿਲਾਂਗੇ ਜਾਂ ਉਹਨਾਂ ਦੀ ਕੋਈ ਘਰ ਦੀ ਕੋਈ ਗੱਲਬਾਤ ਦੱਸਾਂਗੇ ਜਾਂ ਉਹਨਾਂ ਦਾ ਕੋਈ ਲੀੜਾ ਕੱਪੜਾ ਉਹਨਾਂ ਨੂੰ ਚਾਹੀਦਾ ਉਹ ਤੋਂ ਅਸੀਂ ਦੇ ਸਕਾਂਗੇ। ਪਰ ਮੇਰਾ ਖਿਆਲ ਹੈ ਕਿ ਹਾਲਾਤ ਉੱਥੇ ਇਦਾਂ ਦੇ ਪੈਦਾ ਕੀਤੇ ਗਏ ਕਿ ਜਿਹਨੂੰ ਪਤਾ ਨਹੀਂ ਇਹ ਕਿੱਡੇ ਕੁ ਵੱਡੇ ਦਹਿਸ਼ਤਗਰਦਾਂ ਨੂੰ ਅਸੀਂ ਫੜ ਕੇ ਲਿਆਂਦਾ ਤੇ ਉਹਨਾਂ ਨੂੰ ਕਿਸੇ ਦੇ ਮੱਥੇ ਨਾ ਲੱਗਣ ਦਿੱਤਾ ਗਿਆ। ਤੇ ਜਦੋਂ ਸੰਗਤਾਂ ਅੱਗੇ ਹੋਈਆਂ ਤੇ ਉਹਨਾਂ ਨਾਲ ਬੜਾ ਬਦਸਲੂਕੀ ਕੀਤੀ ਗਈ, ਬੜਾ ਬੁਰਾ ਵਿਵਹਾਰ ਕੀਤਾ ਗਿਆ, ਸਾਡੀਆਂ ਬੀਬੀਆਂ ਦੇ ਸਿਰਾਂ ਤੋਂ ਚੁੰਨੀਆਂ ਲਾਹੀਆਂ ਗਈਆਂ, ਉਹਨਾਂ ਨੂੰ ਧੱਕੇ ਮਾਰੇ ਗਏ ਬੱਚਿਆਂ ਨੂੰ, ਹੈਂ। ਤੇ ਇਹ ਚੀਜ਼ ਜਿਹੜੀ ਮੇਰਾ ਖਿਆਲ ਹੈ ਕਿ ਇੱਕ ਜ਼ਿੰਮੇਵਾਰ ਜਿਹੜੇ ਅਫਸਰ ਆ, ਜੋ ਉਹਨਾਂ ਨੇ ਉੱਥੇ ਬੋਲਿਆ, ਮੇਰਾ ਖਿਆਲ ਹੈ ਕਿ ਉਹਨਾਂ ਨੇ ਆਪਣੇ ਦਾਇਰੇ ਤੋਂ ਬਾਹਰ ਜਾ ਕੇ ਜਿਹੜੀਆਂ ਗੱਲਾਂ ਕੀਤੀਆਂ, ਇਹ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸ਼ੋਭਦੀਆਂ ਨਹੀਂ। ਤੇ ਉਹਦਾ ਜਿਹੜਾ ਅਸੀਂ ਨੋਟਿਸ ਲੈ ਰਹੇ ਹਾਂ ਤੇ ਅਸੀਂ ਮੇਰਾ ਖਿਆਲ ਹੈ ਕਿ ਆਪਣੀ ਲੀਗਲ ਟੀਮ ਨੂੰ ਵੀ ਕਿਹਾ, ਅੱਜ ਅਸੀਂ ਉਸ ਵਿਸ਼ੇ ਤੇ ਪ੍ਰੈਸ ਕਾਨਫਰੰਸ ਵੀ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਉਹਦਾ ਜਿਹੜਾ ਕਿ ਜੋ ਉਹਨਾਂ ਨੇ ਗਲਤ ਬਿਆਨਬਾਜ਼ੀ ਕੀਤੀ, ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਉਹਦਾ ਅਸੀਂ ਉਹਨਾਂ ਕੋਲੋਂ ਉਹਦਾ ਜਵਾਬ ਲਵਾਂਗੇ।